ਜਿਹਦੇ ਮਗਰ ਤੂੰ ਲੱਗਾ ਵਾ ਨਾ, ਕਦੀ ਉੱਥੇ ਰਿਸ਼ਤਾ ਕਰਾ ਤੇ ਕਦੀ ਉੱਥੇ ਕਰਾ। ਹੁਣ ਮੇਰੀ ਗੱਲ ਸੁਣ, ਥਾਂ ਥਾਂ ਤੇ ਬੇਇੱਜ਼ਤੀ ਕਰਾਈ ਜਾ। ਪਹਿਲਾਂ ਉੱਥੇ ਕਰਾਇਆ ਤਾਂ ਟੁੱਟ ਗਿਆ, ਹੁਣ ਇੱਥੇ ਕਰਾ ਤਾਂ ਟੁੱਟ ਜੂ। ਬੇਇੱਜ਼ਤੀ ਕਰਾਈ ਜਾ ਥਾਂ ਥਾਂ ਤੇ।
ਮੇਰੀ ਗੱਲ ਸੁਣੋ, ਤੁਸੀਂ ਇਹੋ ਚਾਹੁੰਦੇ ਹੋ ਇੱਥੇ ਵੀ ਰਿਸ਼ਤਾ ਟੁੱਟ ਜੇ? ਤਾਂ ਉਹਨੂੰ ਮੈਂ ਕਿਹਨੂੰ ਦੱਸਿਆ ਨਹੀਂ ਸੀ। ਇੱਕ ਰਿਸ਼ਤਾ ਹੋ ਜੇ ਫੇਰ ਦੱਸ ਦੂੰ ਜਿਹਨੂੰ ਦੱਸਣਾ ਵਾ।
ਨਾਲੇ ਮੰਮੀ, ਜੇ ਦੋ ਦਿਨ ਰੋਟੀਆਂ ਪਕਾ ਗਈ ਸੀ ਸੰਦੀਪ, ਤੇ ਕੀ ਉਹਦੇ ਮਿਹਣੇ ਮਾਰਨ ਦਿਆ ਸੀ? ਉਦਾਂ ਤੇ ਕਹਿੰਦੇ ਅਸੀਂ ਬੜੇ ਹੀ ਦਿਲ ਦੇ ਸੱਚੇ ਆ, ਅਸੀਂ ਕਿਸੇ ਦਾ ਮਾੜਾ ਨਹੀਂ ਕਰਦੇ, ਅਸੀਂ ਕਿਸੇ ਦਾ ਮਾੜਾ ਨਹੀਂ ਸੋਚਦੇ, ਤੇ ਕਰਕੇ ਕੰਮ ਜੇ ਸੁਣਾ ਹੀ ਦੇਣਾ, ਉਹ ਤੋਂ ਚੰਗਾ ਬੰਦਾ ਪਹਿਲਾਂ ਕਰੇ ਹੀ ਨਾ।
ਹੁਣ ਉਹਦੀ ਬੋਲੀ ਬੋਲਦਾ ਵਾ ਜੋ ਉਹਨੇ ਕਿਹਾ ਵਾ। ਮੈਂ ਤਾਂ ਆਖਿਆ ਵੀ ਚੱਲ ਨਾ ਟਾਈਮ ਸਰ ਜੂਗਾ, ਤਾਂ ਪੈਸੇ ਦਿੱਤੇ ਸੀ, ਪਰ ਉਹ ਉਹ ਜਨਾਨੀ ਜਿਹੜੀ ਹੈ ਨਾ, ਉਹ ਮਗਰ ਲਾ ਲੈਂਦੀ ਉਹ ਝੱਟ।
ਉਹ ਥਾਣੇ ਜਾ ਕੇ ਮੈਂ ਰੁਪਿੰਦਰ ਕਵਾਂ ਕੀ ਵੀ ਭਰਾ ਨੂੰ ਮਰਾਉਣ ਲੱਗਾ ਸੀ ਤੇ ਇਹਨਾਂ ਕੋਲ ਕੰਮ ਨਹੀਂ ਪੂਰਾ ਹੋਇਆ ਤੇ ਇਹਨਾਂ ਨੂੰ ਫੜ ਲਓ। ਠੀਕ ਆ, ਉਹ ਉਲਟਾ ਸਾਡੇ ਤੇ ਕੇਸ ਪੈਣਾ ਵਾ।
ਚੁੱਪ ਕਰ ਜਾਓ ਇੱਥੇ ਹੀ। ਕਿਉਂ ਇੰਨਾ ਉੱਚੀ ਉੱਚੀ ਬੋਲਣ ਦੇ ਆ? ਕਿਉਂ ਦੱਸਣ ਦੇ ਆ ਲੋਕਾਂ ਨੂੰ? ਜਿਹਨੂੰ ਨਹੀਂ ਵੀ ਨਾ ਕਿਸੇ ਨੂੰ ਪਤਾ, ਉਹਨਾਂ ਨੂੰ ਵੀ ਦੱਸ ਦਿਓ ਵੀ ਅਸੀਂ ਆਹ ਕੰਮ ਕੀਤਾ ਸੀ। ਲੋਕੀ ਸਗੋਂ ਜਿਹੜੀ ਗੱਲ ਹੁੰਦੀ ਹੈ ਨਾ, ਉਹਨੂੰ ਢੱਕਦੇ ਆ, ਪਰਦੇ 'ਚ ਰੱਖਦੇ ਆ। ਤੁਸੀਂ ਸਗੋਂ ਉੱਚੀ ਹੋ ਹੋ ਦੱਸ।
ਮੈਂ ਆਪਣੇ ਹੱਥੀਂ ਆਪਣਾ ਭਰਾ ਮਰਾ ਦੇਣ ਲੱਗਾ ਸੀ, ਹੈ ਮੈਨੂੰ ਚੰਗਾ ਕੌਣ ਕਹੂਗਾ?
ਹੈਂ, ਲਵਲੀ ਆਪਣੇ ਭਰਾ ਨੂੰ ਮਰਾਦਨ ਲੱਗਾ ਸੀ, ਇਹ ਇੰਨਾ ਹੀ ਗਿਰ ਗਿਆ ਪੈਲੀ ਬਦਲੇ। ਹੈਂ, ਭਰਾ ਦਾ ਭਰਾ ਹੀ ਦੁਸ਼ਮਣ ਹੋ ਗਿਆ। ਵੇਖੋ ਤੁਸੀਂ, ਅੱਗੇ ਵੀ ਗੱਲਾਂ ਸੁਣੀਆਂ ਸੀ ਵੀ ਫਲਾਣੇ ਨੂੰ ਇੰਨੇ ਦੇਣੇ ਨੇ, ਢੀਂਗਰੇ ਨੂੰ ਇੰਨੇ ਦੇਣੇ ਨੇ। ਮੈਨੂੰ ਲੱਗਦਾ ਇਹ ਕੰਮ ਇਹਨੇ ਕਰਵਾਇਆ ਵਾ। ਮੁੰਡੇ ਨੂੰ ਐਵੇਂ ਨਹੀਂ ਸੱਟ ਲਵਾਈ। ਇਹ ਤਾਂ ਕਿਸਮਤ ਮੇਰੇ ਮੁੰਡੇ ਦੀ ਚੰਗੀ ਸੀ ਜਿਹੜਾ ਬਚ ਗਿਆ। ਹੈਂ, ਇਦਾਂ ਕਰਨੀ ਆ ਵੀ ਦੱਸ ਹੀ ਦਿੰਨੀ ਦਲਜੀਤ ਨੂੰ ਜਾ ਕੇ। ਹੈਂ, ਕੀ ਕਰਾਂ ਮੈਂ ਤਾਂ ਕੋਈ ਸਮਝ ਨਹੀਂ ਆਉਣ ਡਈ ਮੈਨੂੰ।